ਵੱਡੀ ਖਬਰ ਆ ਰਹੀ ਹੈ ਰਾਮਪੁਰਾ ਫੂਲ ਤੋਂ, ਜਿੱਥੇ Maur Mandi ਬੰਬ ਧਮਾਕੇ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਨੇ congress ਤੇ ਕਈ ਗੰਭੀਰ ਇਲਜ਼ਾਮ ਲਾ ਦਿੱਤੇ ਨੇ। Maur Mandi ਦੇ ਵਿੱਚ ਹੋਏ ਬੰਬ ਧਮਾਕੇ ਦੇ ਵਿੱਚ congress ਦਾ ਹੱਥ ਸੀ। ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ ਅਮਨ ਅਰੋੜਾ, ਜਿਨ੍ਹਾਂ ਦੇ ਵੱਲੋਂ ਇਹ ਕਈ ਗੰਭੀਰ ਇਲਜ਼ਾਮ ਲਾਏ ਗਏ ਨੇ ਕਿ Maur Mandi ਦੇ ਵਿੱਚ ਹੋਏ ਬੰਬ ਧਮਾਕੇ ਦੇ ਵਿੱਚ congress ਦਾ ਹੱਥ ਸੀ। congress ਨੇ ਅਮਨ ਅਰੋੜਾ ਦੇ ਇਲਜ਼ਾਮਾਂ ਨੂੰ ਨਕਾਰਿਆ ਹੈ। ਕਾਂਗਰਸੀ ਆਗੂ ਮਨਿੰਦਰ ਸਿੰਘ ਸੇਖੋਂ ਨੇ ਸਵਾਲ ਚੁੱਕੇ ਨੇ ਤੇ ਅਮਨ ਅਰੋੜਾ ਖਿਲਾਫ ਕਾਨੂੰਨੀ ਕਾਰਵਾਈ ਦੀ ਵੀ congress ਦੇ ਵੱਲੋਂ ਮੰਗ ਕੀਤੀ ਗਈ ਹੈ। ਅਮਨ ਅਰੋੜਾ congress ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, congress ਦੇ ਵੱਲੋਂ ਇਹ ਕਿਹਾ ਗਿਆ ਹੈ। ਅਮਨ ਅਰੋੜਾ ਨੇ ਭੱਠਲ ਦੇ ਬਿਆਨਾਂ ਦੇ ਆਧਾਰ ਤੇ ਇਹ ਬਿਆਨ ਦਿੱਤਾ ਹੈ। ਦੱਸ ਦਈਏ ਕਿ ਸਰਕਾਰ ਬੰਬ ਧਮਾਕਾ ਮਾਮਲੇ ਦੀ ਪੂਰੀ ਜਾਂਚ ਕਰਵਾਏਗੀ, ਆਮ ਆਦਮੀ ਪਾਰਟੀ ਦੇ ਵੱਲੋਂ ਇਹ ਕਿਹਾ ਗਿਆ। ਤਾਂ ਵਾਰ ਪਲਟਵਾਰ ਹੋ ਰਹੇ ਨੇ Maur Mandi ਬੰਬ ਧਮਾਕੇ ਨੂੰ ਲੈ ਕੇ।
ਦਾ ਸੁਨੇਹਾ ਦਿੱਤਾ ਤੇ ਫਿਰ ਵੀ congress ਪਾਰਟੀ ਜਿਹੜੀ ਕਿ ਆਪ ਨੂੰ।
ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਨੇ ਬੀਬਾ ਰਜਿੰਦਰ ਕੌਰ ਭੱਠਲ, ਉਹਨਾਂ ਨੇ ਖੁਦ ਇੱਕ ਇੰਟਰਵਿਊ ਦੇ ਵਿੱਚ ਆਖਿਆ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਹੁੰਦੀ ਸੀ ਤਾਂ ਕੁਝ ਅਫਸਰ ਸਾਹਿਬਾਨ ਨੇ ਔਰ ਕੁਝ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਬੀਬਾ ਜੀ, ਇਹ ਸਰਕਾਰੀ ਸਰਕਾਰ ਜਿਹੜੀ ਉਹ ਰਿਪੀਟ ਕਰਾਉਣੀ ਹੈ ਤੇ ਕੁਝ ਬੰਬ ਧਮਾਕੇ ਕਰਵਾ ਦਿੰਨੇ ਆ। ਤੇ ਪਹਿਲੀ ਗੱਲ ਤਾਂ ਇਹ ਹੈਗੀ ਕਿ ਬੀਬਾ ਜੀ ਨੇ ਇਹ ਗੱਲ ਆਖੀ ਸੀ ਤਾਂ ਉਹ ਲੋਕ ਜਿਨ੍ਹਾਂ ਨੇ ਸਲਾਹ ਦਿੱਤੀ ਕਿ ਉਹਨਾਂ ਦੇ ਬੀਬਾ ਜੀ ਨੇ ਕੋਈ ਕਾਰਵਾਈ ਕੀਤੀ ਤੇ ਜਾਂ ਬੀਬਾ ਜੀ ਉਹ ਨਾਮ ਜਿਹੜੇ ਆ ਉਹ ਜਨਤਕ ਕਰਨ, ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਪੰਜਾਬ ਨੂੰ ਕਾਲੇ ਦੌਰ ਦੇ ਵਿੱਚ ਧੱਕਿਆ, ਉਹ ਕਿਹੜੇ ਲੋਕ ਸੀ ਜਿਹੜੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ। ਔਰ ਅਮਨ ਅਰੋੜਾ ਜੀ ਨੇ ਜੇ ਬੋਲਿਆ ਤਾਂ ਇਸ ਬਿਆਨ ਤੋਂ ਬਾਅਦ ਹੀ ਬੋਲਿਆ ਹੈਗਾ। ਉਹ ਸਵਾਲ ਉਹਨਾਂ ਨੇ ਇਸ ਕਰਕੇ ਉਠਾਏ ਨੇ ਵੀ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਸੀ ਔਰ ਹਰ ਇੱਕ ਬੰਨੇ ਇਹ ਸੀ ਕਿ ਸੌ ਸੀਟਾਂ ਦੇ ਨਾਲ ਸਰਕਾਰ ਬਣੇਗੀ, ਤਾਂ ਇੱਕਦਮ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਜਿਹੜਾ ਹੈਗਾ ਉਹ ਬੰਬ ਧਮਾਕਾ ਹੋ ਜਾਂਦਾ, ਜਿੱਥੇ ਬੜੀ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਮੌੜ ਦੇ ਵਿੱਚ। ਵੀ ਇਹਦੇ ਪਿੱਛੇ ਕਿਤੇ ਉਦਾਂ ਦੀ ਸਟ੍ਰੈਟਜੀ ਤਾਂ ਨਹੀਂ ਸੀ? ਉਹਨਾਂ ਨੇ ਤਾਂ ਇੱਕ ਸ਼ੰਕਾ ਜ਼ਾਹਰ ਕੀਤੀ ਹੈ, ਕਿਉਂਕਿ ਇਹ ਸ਼ੰਕਾ ਇਸ ਕਰਕੇ ਜ਼ਾਹਰ ਕਰਨੀ ਪਈ ਕਿਉਂਕਿ ਬੀਬਾ ਰਜਿੰਦਰ ਕੌਰ ਭੱਠਲ ਨੇ ਇਹ ਗੱਲ ਖੁਦ ਆਪਣੇ ਮੂੰਹੋਂ ਕਹੀ ਸੀ।
ਮੰਡੀ ਦੇ ਜਿਹੜੇ ਬੰਬ ਬਲਾਸਟ ਦੇ ਪੀੜਤ ਨੇ, ਜਿਨ੍ਹਾਂ ਵਿੱਚੋਂ ਇੱਕ ਪਰਿਵਾਰ ਜਿਸ ਕਰਨ ਜੀ ਮੇਰੇ ਖੱਬੇ ਪਾਸੇ ਬੈਠੇ ਨੇ, ਅੱਜ ਵੀ ਉਸ ਦਿਨ ਨੂੰ ਯਾਦ ਕਰਕੇ ਡਰ ਉੱਠਦੇ ਹੈ ਤੇ ਉਹਨਾਂ ਦੇ ਜਿਹੜੇ ਜ਼ਖਮਾਂ ਦੇ ਉੱਤੇ ਨੂਨ ਛਿੜਕਣ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੱਲੋਂ ਕੀਤਾ ਗਿਆ। ਮੈਂ ਉਮੀਦ ਨਹੀਂ ਰੱਖਦਾ ਸੀਗਾ ਕਿ ਇੰਨੇ ਸੀਨੀਅਰ ਪੋਲੀਟੀਸ਼ੀਅਨ ਜਿਹੜੇ ਹੈਗੇ ਨੇ ਇਸ ਤਰ੍ਹਾਂ ਦਾ ਤੱਥਹੀਨ ਬਿਆਨ ਜਿਹੜਾ ਉਹ ਦੇਣਗੇ। Maur Mandi ਦੇ ਬੰਬ ਬਲਾਸਟ ਦੇ ਪਰਿਵਾਰਾਂ ਨਾਲ ਮੈਂ ਨਿੱਜੀ ਤੌਰ ਤੇ Maur Mandi 'ਚ ਵਿਚਰਦੇ ਹੋਇਆਂ ਪਿਛਲੀ congress ਸਰਕਾਰ ਤੋਂ ਜੁੜਿਆ ਰਿਹਾ। ਇਹਨਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੋਣਾ ਉਸ ਵੇਲੇ ਦੇ ਮੌਜੂਦਾ ਮੁੱਖ ਮੰਤਰੀ ਕੋਲ ਜਾ ਕੇ ਨੌਕਰੀ ਦੀ ਗੁਹਾਰ ਲਾਉਣ ਤੋਂ ਲੈ ਕੇ ਅੱਜ ਤੱਕ ਟਿਲ ਡੇਟ ਤੱਕ ਅਸੀਂ ਨਾਲ ਜੁੜੇ ਹੋਏ ਹਾਂ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਮੰਗ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਜਾਂ ਤਾਂ ਇਹਦੇ ਤੇ ਕੋਈ ਸਪਸ਼ਟੀਕਰਨ ਦੇਣ ਆਪਣੇ ਬਿਆਨ ਤੇ, ਜੇ ਕੋਈ ਉਹਨਾਂ ਕੋਲ ਤੱਥ ਹੈਗੇ ਨੇ ਤਾਂ ਉਹਨੂੰ ਕਾਈਂਡਲੀ ਇਨਵੈਸਟੀਗੇਟ ਕਰਾ ਕੇ ਦੋਸ਼ੀਆਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਅੰਜਾਮ ਤੱਕ ਲੈ ਕੇ ਜਾਣ। ਨਹੀਂ ਆਪਣੇ ਬਿਆਨ ਨੂੰ ਵਾਪਸ ਲੈਂਦਿਆਂ ਹੋਇਆਂ ਮੌੜ ਬੰਬ ਬਲਾਸਟ ਦੇ ਪੀੜਤ ਤੇ Maur Mandi ਦੇ ਨਿਵਾਸੀਆਂ ਤੋਂ ਮਾਫੀ ਮੰਗਣ। ਜੇ ਉਹ ਇਹ ਕੰਮ ਨਹੀਂ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਸਾਨੂੰ ਜਿਹੜਾ ਹੈ ਕੋਈ ਰੋਸ ਮੁਜ਼ਾਹਰਾ, ਰੋਸ ਧਰਨਾ ਉਹਨਾਂ ਦੇ ਖਿਲਾਫ।
ਤਾਂ ਅਮਨ ਅਰੋੜਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਜਿਸ ਤੋਂ ਬਾਅਦ ਜਵਾਬ congress ਦੇ ਰਹੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਕੱਤੀ ਜਨਵਰੀ ਦੋ ਹਜ਼ਾਰ ਸਤਾਰਾਂ ਨੂੰ ਇਹ ਬੰਬ ਧਮਾਕਾ ਹੋਇਆ ਸੀ Maur Mandi ਦੇ ਵਿੱਚ। ਇਸ ਵੇਲੇ ਮੇਰੇ ਸਹਿਯੋਗੀ ਉਮੇਸ਼ ਸਿੰਗਲਾ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਉਮੇਸ਼, ਜਿਸ ਢੰਗ ਦੇ ਨਾਲ ਇਸ ਵੇਲੇ ਵਾਰ ਪਲਟਵਾਰ ਜਾਰੀ ਹੈ, ਅਮਨ ਅਰੋੜਾ ਦੇ ਬਿਆਨ ਦਾ ਵਿਰੋਧ ਹੋ ਰਿਹਾ ਹੈ, congress ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਤਾਂ ਜਿਸ ਢੰਗ ਦੇ ਨਾਲ ਜਾਂਚ ਦੀ ਜੇਕਰ ਗੱਲ ਕੀਤੀ ਜਾਵੇ ਉਹ ਕਿਸ ਤੱਕ ਪਹੁੰਚੀ ਹੈ ਤੇ ਦੂਜਾ ਇਸ ਵੇਲੇ congress ਕੀ ਕਹਿ ਰਹੀ ਹੈ?
congress ਦੇ ਯੁਵਾ ਨੇਤਾ ਹਨ maninder singh sekhon, ਜੋ Maur Mandi ਦੇ ਅੱਗੇ ਲੱਗੇ ਹੋਏ ਹਨ ਤੇ ਉਹਨਾਂ ਵੱਲੋਂ ਇਲੈਕਸ਼ਨ ਦੀ ਤਿਆਰੀ ਵੀ ਕਰੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਸੀ ਕਿ ਜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਬੰਬ ਵਿਸਫੋਟ ਹੋਇਆ ਸੀ ਤਾਂ ਅਮਨ ਅਰੋੜਾ ਨੇ ਇਹ ਸਵਾਲ ਚੁੱਕੇ ਨੇ congress ਪਾਰਟੀ ਉੱਪਰ, ਤਾਂ congress ਪਾਰਟੀ ਨੂੰ ਬਦਨਾਮ ਕਰਿਆ ਜਾ ਰਿਹਾ ਹੈ, ਕਿਉਂਕਿ congress ਪਾਰਟੀ ਨੇ ਇਹ ਵਿਸਫੋਟ ਕਰਾਇਆ ਸੀ ਤਾਂ ਚਾਰ ਸਾਲਾਂ ਤੋਂ ਸਰਕਾਰ ਹੈਗੀ ਹੈਗੀ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ, ਤਾਂ ਸਰਕਾਰ ਵੱਲੋਂ ਕਿਉਂ ਨਹੀਂ ਜਾਂਚ ਕਰਵਾਈ ਗਈ?
ਜੀ ਹੂੰ ਜੀ
ਤਾਂ ਹੁਣ ਜੇ ਉਹਨਾਂ ਨੇ ਸਵਾਲ ਚੱਕੇ ਨੇ ਤਾਂ ਹੁਣ ਵੀ ਤਾਂ ਉਹ ਮੰਤਰੀ ਹਨ, ਤਾਂ ਉਹ ਇਸ ਦੀ ਮੁਕੰਮਲ ਜਾਂਚ ਕਰਾਉਣ ਤਾਂ ਜੋ ਸਾਰਾ ਮਾਮਲਾ ਸਾਹਮਣੇ ਆ ਸਕੇ। ਇਸ ਨੂੰ ਲੈ ਕੇ ਉਹ ਸਵਾਲ ਚੁੱਕ ਰਹੇ ਹਨ। maninder singh sekhon ਦਾ ਕਹਿਣਾ ਹੈ ਕਿ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਤਾਂ ਇੱਕ ਮਿਨਿਸਟਰ ਹੋਣ ਦੇ ਨਾਤੇ ਉਹ ਇਹ ਜਾਂਚ ਕਿਉਂ ਨਹੀਂ ਕਰਵਾਉਂਦੇ?
ਠੀਕ ਹੈ, ਬਹੁਤ ਸ਼ੁਕਰੀਆ ਉਮੇਸ਼ ਇਸ ਪੂਰੀ ਅਪਡੇਟ ਦੇ ਲਈ। ਉਮੇਸ਼ ਸਿੰਗਲਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਦੱਸ ਦਈਏ ਕਿ Maur Mandi ਦੇ ਵਿੱਚ ਇੱਕ ਬਲਾਸਟ ਹੋਇਆ ਸੀ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਤੋਂ ਐਨ ਪਹਿਲਾਂ, ਤੇ ਇਸ ਮਾਮਲੇ ਨੂੰ ਲੈ ਕੇ ਹੁਣ ਦੁਬਾਰਾ ਤੋਂ ਸਿਆਸਤ ਗਰਮਾਈ ਹੋਈ ਹੈ। ਅਮਨ ਅਰੋੜਾ ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ ਤੇ ਨਾਲ ਹੀ ਕੈਬਨਿਟ ਮੰਤਰੀ ਵੀ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜੋ ਬੀਬੀ ਰਜਿੰਦਰ ਕੌਰ ਭੱਠਲ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਕਿ ਮੇਰੇ ਕੋਲ ਕੁਝ ਪ੍ਰਪੋਜ਼ਲ ਆਈ ਸੀ ਕਿ ਜੇਕਰ congress ਨੇ ਇਲੈਕਸ਼ਨ ਜਿੱਤਣੀ ਹੈ ਤਾਂ ਪੰਜਾਬ ਦੇ ਵਿੱਚ ਬੰਬ ਧਮਾਕੇ ਕਰਾ ਦਿਓ, ਕੀ ਉਸ ਦਾ ਹਿੱਸਾ ਤਾਂ ਨਹੀਂ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਰਾਇਆ ਹੋਇਆ Maur Mandi ਦਾ ਬੰਬ ਧਮਾਕਾ। ਦੂਜੇ ਪਾਸੇ congress ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਚਾਰ ਸਾਲ ਹੋ ਗਏ ਨੇ, ਜੇਕਰ ਕੋਈ ਅਜਿਹੀ ਗੱਲ ਹੈ ਤਾਂ ਜਾਂਚ ਕਰਵਾਈ ਜਾਵੇ।